ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਏਕੇ punjaban ਚੈਨਲ ਤੇ। ਅੱਜ ਜੀ ਆਪਾਂ ਗੱਲ ਕਰਨ ਲੱਗੇ ਆ ਕਿ ਜਦੋਂ ਕਿ ਬੇਟੀਆਂ ਆਪਣੀਆਂ 11 ਸਾਲ ਤੋਂ, ਕਿਉਂਕਿ ਹੁਣ ਸਮਾਂ ਇਦਾਂ ਦਾ ਆ ਗਿਆ ਆ, 11-12 ਸਾਲ ਤੋਂ ਉੱਪਰ ਜਦੋਂ ਟੱਪ ਜਾਂਦੀਆਂ ਤਾਂ ਆਪਾਂ ਨੂੰ ਉਹਨਾਂ ਦਾ ਖਿਆਲ ਕਿੱਦਾਂ ਰੱਖਣਾ ਚਾਹੀਦਾ ਆ, ਆਪਾਂ ਨੂੰ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ ਚਾਹੀਦਾ ਆ, ਕੀ ਦੱਸਣਾ ਚਾਹੀਦਾ ਆ। ਅੱਜ ਕੱਲ੍ਹ ਤਾਂ ਵੈਸੇ ਇਹ ਹੋ ਗਿਆ ਕਿ ਅੱਜ ਕੱਲ੍ਹ ਤਾਂ ਸਕੂਲਾਂ ਦੇ ਵਿੱਚ ਸਾਰਾ ਕੁਝ ਦੱਸਿਆ ਜਾਂਦਾ ਆ, ਪਰ ਅਸੀਂ ਇੱਕ ਮਾਵਾਂ ਆ, ਜਿਸ ਤਰ੍ਹਾਂ ਆਪਾਂ ਇੱਕ ਮਾਂ ਆ, ਇੱਕ ਮਾਂ ਨੂੰ ਆਪਣੀ ਬੇਟੀ ਦਾ ਖਿਆਲ ਜਿਹੜਾ ਆ ਉਹ ਕਿਸ ਤਰ੍ਹਾਂ ਰੱਖਣਾ ਚਾਹੀਦਾ, ਅੱਜ ਆਪਾਂ ਗੱਲ ਕਰਾਂਗੇ ਜੀ ਇਸ ਬਾਰੇ। ਹਾਂਜੀ, ਆਪਾਂ ਗੱਲ ਕਰਦੇ ਹਾਂ ਕਿ ਪਹਿਲਾਂ ਦੇ ਟਾਈਮ ਵਿੱਚ ਇਹ ਹੁੰਦਾ ਸੀ ਕਿ ਬੱਚਿਆਂ ਨੂੰ ਜਿਹੜੇ ਮੈਂਸਿਸ ਪੀਰੀਅਡ ਹੈਗੇ ਆ ਉਹ ਕੋਈ 15-16 ਸਾਲ ਦੀ ਉਮਰ ਵਿੱਚ ਜਿਹੜਾ ਆਉਂਦੇ ਸੀ, ਹੈ ਨਾ। ਤੇ ਉਦੋਂ ਕੋਈ ਸਕੂਲਾਂ ਵਿੱਚ ਜਾਂ ਕੋਈ ਵੀ ਇੱਦਾਂ ਟੀਚਰ ਜਿਹੜੇ ਨਹੀਂ ਸੀ ਇਹਨਾਂ ਚੀਜ਼ਾਂ ਬਾਰੇ ਦੱਸਦੇ, ਪਰ ਹੁਣ ਟੀਚਰ ਜਿਹੜੇ ਆ ਇਹਨਾਂ ਚੀਜ਼ਾਂ ਬਾਰੇ ਬੱਚਿਆਂ ਨੂੰ ਸਾਰਾ ਕੁਝ ਸਮਝਾਉਂਦੇ ਆ, ਸਭ ਕੁਝ ਦੱਸਦੇ ਹੈਗੇ ਆ। ਤੇ ਹੁਣ ਜੋ ਟਾਈਮ ਚੱਲਦਾ ਆ ਅੱਜ ਕੱਲ੍ਹ ਤਾਂ ਜੀ 12 ਸਾਲ ਦੀ ਉਮਰ ਵਿੱਚ ਹੀ ਬੱਚੀਆਂ ਜਿਹੜੀਆਂ ਆ ਇਹਨਾਂ ਹਾਲਾਤਾਂ ਦੇ ਵਿੱਚ ਜਿੱਦਾਂ ਆ ਜਾਂਦੀਆਂ ਆ। ਤੇ ਆਪਾਂ ਗੱਲ ਕਰਨੀ ਜਿਹੜੀ ਮੇਨ ਮਕਸਦ ਆ, ਮੈਂ ਇਹ ਕਹਿੰਦੀ ਆ ਵੀ ਜਾਣੀ ਮੈਂ ਨਹੀਂ ਕਹਿ ਰਹੀ, ਇੱਕ ਡਾਕਟਰ ਵੀ ਇਹੀ ਸਲਾਹ ਦਿੰਦੇ ਆ ਕਿ ਜਦੋਂ ਆਪਣੀਆਂ ਬੱਚੀਆਂ ਨੂੰ ਮੈਂਸਿਸ ਪੀਰੀਅਡ ਜਿਹੜੇ ਆਉਂਦੇ ਹੈਗੇ ਆ, ਆਪਾਂ ਕੀ ਕਰਦੀਆਂ ਆ, ਮੈਂ ਵੀ ਇੱਦਾਂ ਹੀ ਕਰਦੀ ਹੁੰਦੀ ਸੀ ਕਿ ਜਦੋਂ ਮੇਰੀ ਬੇਟੀ ਨੂੰ ਜਾਂ ਇਸ ਤਰ੍ਹਾਂ ਹੋਣਾ ਤੇ ਮੈਂ ਕਹਿ ਦੇਣਾ ਵੀ ਸੌਂਫ ਜਵੈਣ ਰਿੰਨ੍ਹ ਲਾ ਤੇ ਮਤਲਬ ਉਹਨੂੰ ਦੁੱਧ 'ਚ ਪਾ ਕੇ ਪੀ ਲਾ, ਹਨਾ। ਤੇ ਪਰ ਨਹੀਂ, ਸੌਂਫ ਜਵੈਣ ਚਲੋ ਪੀਣੀ ਚਾਹੀਦੀ ਆ, ਪਰ ਆਪਾਂ ਪਾਣੀ ਦੇ ਵਿੱਚ ਉਹਨੂੰ ਪੀ ਲੈਣਾ ਚਾਹੀਦਾ ਵਾ। ਤੇ ਜਿਹੜਾ ਦੁੱਧ ਆ ਇਹ ਭਾਰਾ ਹੋ ਜਾਂਦਾ ਆ, ਇਸ ਕਰਕੇ ਆਪਾਂ ਨੂੰ ਦੁੱਧ ਜਿਹੜਾ ਨਹੀਂ ਪੀਣਾ ਚਾਹੀਦਾ। ਇਹਨਾਂ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਜਿੰਨਾ ਹੋ ਸਕੇ ਆਪਾਂ ਨੂੰ ਮਤਲਬ ਜਿਹੜਾ ਜਿਸ ਤਰ੍ਹਾਂ ਖਾਣਾ ਆ, ਰੋਟੀ ਆ ਜਾਂ ਬ੍ਰੈਡ ਰਸ ਆ, ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਨਹੀਂ ਖਾਣੀਆਂ ਚਾਹੀਦੀਆਂ। ਜਿਹੜੇ ਪਹਿਲੇ 2 ਦਿਨ ਆ ਨਾ, ਬਿਲਕੁਲ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆ ਨਹੀਂ ਖਾਣੀਆਂ ਚਾਹੀਦੀਆਂ। ਕਿਉਂ? ਕਿਉਂਕਿ ਇਹ ਇੱਕ ਆਯੁਰਵੈਦਿਕ ਡਾਕਟਰ ਜਿਹੜੇ ਨੇ ਉਹ ਵੀ ਇਹੀ ਦੱਸਦੇ ਆ ਕਿ ਸਾਨੂੰ ਮਹੀਨੇ ਦੇ ਵਿੱਚ ਇਹ ਇੱਕ ਪਰਮਾਤਮਾ ਵੱਲੋਂ ਜਿਹੜਾ ਆ ਕਿ ਸਾਡੇ ਅੰਦਰੋਂ ਇੱਕ ਸਫਾਈ ਹੁੰਦੀ ਆ ਤੇ ਆਪਾਂ ਉਹਨੂੰ ਉਹ ਇੱਕ ਸਫਾਈ ਵੱਲ ਆਪਣਾ ਜਿਹੜਾ ਸਰੀਰ ਆ ਉਹ ਲੱਗਾ ਹੁੰਦਾ ਆ। ਆਪਾਂ ਕੀ ਕਰਦੇ ਆ, ਆਪਾਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਆ ਕਿਤੇ ਕਮਜ਼ੋਰੀ ਨਾ ਆ ਜਾਵੇ, ਦੁੱਧ ਪੀ ਲਾ, ਘਿਓ ਖਾ ਲਾ, ਇਸ ਤਰ੍ਹਾਂ ਕਰ ਲਾ, ਹਨਾ, ਵੀ ਕਿਤੇ ਵੀ ਬਿਮਾਰ ਨਾ ਹੋ ਜਾਣ ਜ਼ਿਆਦਾ, ਵੀ ਕਮਜ਼ੋਰੀ ਹੁੰਦੀ ਆ, ਚਲੋ ਮੰਨਣਾ ਹੁੰਦਾ ਆ, ਇਹ ਇੱਕ ਮਾਂ ਨੂੰ ਫਿਕਰ ਵੀ ਹੁੰਦੀ ਆ। ਪਰ ਇਹਨਾਂ ਦਿਨਾਂ ਦੇ ਵਿੱਚ ਆਪਾਂ ਆਪਣੀਆਂ ਬੱਚੀਆਂ ਨੂੰ ਰੋਟੀ ਨਹੀਂ, ਆਪਾਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਰੋਟੀ ਨਹੀਂ ਖਾਣੀ, ਕੋਈ ਬ੍ਰੈਡ ਰਸ ਨਹੀਂ ਖਾਣਾ ਹੈਗਾ, ਆਪਣੀਆਂ ਬੱਚੀਆਂ ਨੂੰ ਕੋਈ ਜੂਸ ਦਿਓ, ਮਤਲਬ ਲਿਕੁਇਡ ਚੀਜ਼ਾਂ ਜਿਹੜੀਆਂ ਆ ਉਹ ਜ਼ਿਆਦਾ ਦੇਣੀਆਂ ਹੈਗੀਆਂ ਆ। ਦੁੱਧ ਭਾਰਾ ਹੋ ਜਾਂਦਾ, ਇਸ ਕਰਕੇ ਡਾਕਟਰ ਜਿਹੜਾ ਦੁੱਧ ਦੇਣ ਤੋਂ ਮਨਾ ਕਰਦੇ ਆ। ਤੇ ਆਪਾਂ ਜਦੋਂ ਫਿਰ ਆਪਾਂ ਰੋਟੀ ਖਾਂਦੇ ਆ, ਆਪਣਾ ਸਰੀਰ ਜਿਹੜਾ ਆ ਉਸ ਰੋਟੀ ਪਚਾਉਣ ਵਿੱਚ ਵੀ ਲੱਗ ਜਾਂਦਾ ਆ।
ਪਰ ਸਾਨੂੰ ਇਹ ਪਰਮਾਤਮਾ ਵੱਲੋਂ ਜਿਹੜੀ ਇਹ ਕੁਦਰਤ ਵੱਲੋਂ ਆ ਕਿ ਸਾਡੇ ਸਰੀਰ ਦੀ ਸਫਾਈ ਹੁੰਦੀ ਆ ਇਹਨਾਂ ਦਿਨਾਂ ਦੇ ਵਿੱਚ, ਤੇ ਸਾਨੂੰ ਉਹ ਚੀਜ਼ ਵੱਲ ਜਿਹੜਾ ਮਤਲਬ ਆਪਣੇ ਸਰੀਰ ਨੂੰ ਖਾਣ ਦੇ ਪਚਾਉਣ ਵੱਲ ਧਿਆਨ ਨਹੀਂ ਲਾਉਣਾ ਚਾਹੀਦਾ। ਸਾਨੂੰ ਇਹ ਹੋਣਾ ਚਾਹੀਦਾ ਵੀ ਸਾਡੇ ਸਰੀਰ ਦੀ ਜਿਹੜੀ ਸਫਾਈ ਆ ਚੰਗੀ ਤਰ੍ਹਾਂ ਹੋ ਜਾਵੇ। ਤੇ ਜਦੋਂ ਜੀ ਆਪਾਂ ਇਸ ਤਰ੍ਹਾਂ ਕਰਦੇ ਆ, ਆਪਣੇ ਸਰੀਰ ਨੂੰ ਆਪਾਂ ਉਹਨੂੰ ਉਧਰਲੇ ਪਾਸੇ ਲਾ ਦਿੰਦੇ ਹਾਂ, ਪਚਾਉਣ ਵਾਲੇ ਪਾਸੇ ਲਾ ਦਿੰਦੇ ਹਾਂ, ਫਿਰ ਸਾਡੇ ਸਰੀਰ ਦੀ ਜਿਹੜੀ ਹੈ ਸਫਾਈ ਜਿਹੜੀ ਹੈ ਚੰਗੀ ਤਰ੍ਹਾਂ ਨਹੀਂ ਹੁੰਦੀ ਹੈਗੀ। ਤਾਂ ਇਹੀ ਕਾਰਨ ਆ ਕਿ ਉਹ ਇੱਕ ਹੋਰ ਕੀ ਪਤਾ ਨਹੀਂ ਕਹਿੰਦੇ ਹੈਗੇ ਆ, ਮੈਨੂੰ ਹੁਣ ਇੰਗਲਿਸ਼ ਦਾ ਉਹ ਵਰਡ ਨਹੀਂ ਆਉਂਦਾ ਹੈਗਾ। ਫਿਰ ਆਪ ਕਹਿ ਦਿੰਦੇ, ਡਾਕਟਰ ਕਹਿੰਦੇ ਜੀ ਤੁਸੀਂ ਹੁਣ ਇਸ ਚੀਜ਼ ਦਾ ਸ਼ਿਕਾਰ ਹੋ ਗਏ ਆ। ਤੇ ਕਹਿੰਦੇ ਹੁੰਦੇ ਕਮਜ਼ੋਰੀ ਦੇ ਨਾਲ ਜਾਂ ਤਾਂ ਫਿਰ ਇਹ ਪੀਰੀਅਡ ਜਿਹੜਾ ਵੱਧ ਆਉਣਗੇ ਜਾਂ ਘੱਟ ਆਉਣਗੇ, ਇਹ ਦੋਨੇ ਚੀਜ਼ਾਂ ਹੋ ਜਾਂਦੀਆਂ ਆ। ਇਹ ਨਹੀਂ ਹੈਗਾ ਵੀ ਇਕੱਲਾ ਕਮਜ਼ੋਰੀ ਨਾਲ ਹੀ ਵੱਧ ਆਉਂਦੇ ਆ ਜਾਂ ਵੀ ਅਸੀਂ ਜ਼ਿਆਦਾ ਮਤਲਬ ਖਾਣਾ ਖਾਂਦੇ ਆ ਜਾਂ ਵੀ ਅਸੀਂ ਬਹੁਤ ਸਟਰੋਂਗ ਆ ਵੀ ਤਾਂ ਜ਼ਿਆਦਾ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਨਾ ਹੀ ਇਹਦੇ ਹੋਣ ਦੇ ਨਾਲ ਕੋਈ ਸਾਡੇ ਖੂਨ ਦੇ ਵਿੱਚ ਕੋਈ ਕਮੀ ਹੁੰਦੀ ਆ। ਇਹ ਜਿਹੜਾ ਇਹ ਇੱਕ ਜਿੱਦਾਂ ਸਰੀਰ ਦੇ ਵਿੱਚ ਇੱਕ ਫਾਲਤੂ, ਇੱਕ ਵਾਧੂ ਇਹ ਚੀਜ਼ਾਂ ਹੁੰਦੀਆਂ ਆ, ਜਿਹੜਾ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਜਿਹੜਾ ਇਹ ਮਹੀਨੇ ਦੇ ਬਾਅਦ ਸਾਡੇ ਸਾਰੇ ਸਰੀਰ ਦੀ ਜਿਹੜੀ ਆ ਸਫਾਈ ਹੋ ਜਾਂਦੀ ਆ, ਤੇ ਇਹ ਹੋਣੀ ਵੀ ਬਹੁਤ ਜ਼ਰੂਰੀ ਚਾਹੀਦੀ ਆ। ਤੁਸੀਂ ਕਿਤੇ ਵੀ ਨੋਟ ਕੀਤਾ ਹੋਊਗਾ, ਜਦੋਂ ਕਿ ਸਾਡੀ ਏਜ ਮਤਲਬ ਜਿੱਦਾਂ 50 ਤੋਂ ਉੱਪਰ ਹੋ ਜਾਂਦੀ ਹੈ, ਪਲੱਸ ਹੋ ਜਾਂਦੀ ਹੈ, ਕਈ ਤਾਂ ਚਲੋ ਲੇਡੀਜ਼ ਪਹਿਲਾਂ ਵੀ 45 ਤੋਂ ਵੀ ਜਦੋਂ ਹੁੰਦੀਆਂ ਤਾਂ ਇਹ ਚੀਜ਼ਾਂ ਜਿਹੜੀਆਂ ਆ, ਮੈਂਸਿਸ ਜਿਹੜੇ ਆ ਆਉਣੇ ਬੰਦ ਹੋ ਜਾਂਦੇ ਆ। ਫਿਰ ਦੇਖੋ ਸਾਡੇ ਵਰਗੀਆਂ ਜਨਾਨੀਆਂ ਦੇ ਵਿੱਚ ਕਿੰਨੀ ਜਾਣੀ ਫੁਲਾਵਟ ਆ ਜਾਂਦੀ ਆ, ਨਿਗਾਹ 'ਤੇ ਅਸਰ ਪੈਂਦਾ, ਵਾਲਾਂ 'ਤੇ ਅਸਰ ਪੈਂਦਾ, ਮੋਟਾਪਾ ਆ ਜਾਂਦਾ ਤੇ ਸਾਨੂੰ ਕਈ ਬਿਮਾਰੀਆਂ ਦੇ ਅਸੀਂ ਜਿਹੜੇ ਸ਼ਿਕਾਰ ਹੋ ਜਾਂਦੇ ਆ। ਇਹੀ ਚੀਜ਼ਾਂ, ਮੇਨ ਚੀਜ਼ਾਂ ਇਹੀ ਆ। ਤੇ ਜਿੰਨਾ ਚਿਰ ਜੀ ਆਪਣੇ ਅੰਦਰਲੀ ਸਫਾਈ ਹੁੰਦੀ ਆ, ਆਪਾਂ ਓਨਾ ਚਿਰ ਬਿਲਕੁਲ ਠੀਕ ਠਾਕ ਰਹਿੰਦੇ ਹਾਂ, ਕੋਈ ਵੀ ਇੱਦਾਂ ਦੀ ਪ੍ਰੋਬਲਮ ਜਿਹੜੀ ਆ ਨਹੀਂ ਆਉਂਦੀ ਹੈਗੀ। ਫਿਰ ਜਿੰਨਾ ਚਿਰ ਜਿਹੜੀ ਇੱਕ ਫਿਰ ਉਹ ਬੱਚੀ ਜਦੋਂ ਇੱਕ ਮਾਂ ਬਣ ਜਾਂਦੀ ਆ ਤੇ ਉਹ ਜਦੋਂ ਬੱਚਾ ਉਹਦਾ ਦੁੱਧ ਪੀਂਦਾ ਆ, 9 ਮਹੀਨੇ ਤੱਕ ਪੀਂਦਾ ਜਾਂ 12 ਮਹੀਨੇ ਤੱਕ ਪੀਂਦਾ, ਸਾਲ ਭਰ ਪੀਂਦਾ ਆ, ਫਿਰ ਵੀ ਉਹਦੇ ਜਿਹੜਾ ਅੰਦਰਲੀ ਇੱਕ ਸਫਾਈ ਜਿਹੜੀ ਆ ਉਹ ਹੁੰਦੀ ਰਹਿੰਦੀ ਆ। ਤੇ ਇਹਦੇ ਨਾਲ ਵੀ ਜਿਹੜਾ ਆ ਉਹ ਬੱਚੀ ਦਾ ਜਿਹੜਾ ਸਰੀਰ ਆ ਤੰਦਰੁਸਤ ਰਹਿੰਦਾ ਆ। ਮੈਂ ਇਹ ਕਹਿੰਦੀ ਵੀ ਬਸ ਮੇਨ ਮਕਸਦ ਇੱਥੇ ਹੀ ਆਉਂਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਆਪਣੀਆਂ ਬੱਚੀਆਂ ਨੂੰ ਉੱਦਾਂ ਦਾ ਖਾਣਾ ਦਿਓ ਜਿਹੜਾ ਜਲਦੀ ਪਚ ਜਾਵੇ, ਹੈ ਨਾ। ਤੇ ਫਿਰ ਬਸ ਇਹੀ ਆ ਵੀ ਆਪਣਾ ਲਿਕੁਇਡ ਖਾਣਾ ਜਿਹੜਾ ਆ ਤੁਸੀਂ ਉਹ ਜ਼ਿਆਦਾ ਆਪਣੀਆਂ ਬੱਚੀਆਂ ਨੂੰ ਦਿਓ, ਉਹਨਾਂ ਦਾ ਖਿਆਲ ਰੱਖੋ, ਕਿਉਂਕਿ ਉਹਨਾਂ ਦੇ ਵੀ ਆਪਾਂ ਵਿਆਹ ਕਰਨੇ ਆ ਤਾਂ ਉਹਨਾਂ ਨੇ ਵੀ ਕਹਿੰਦੇ ਹੁੰਦੇ ਦੂਸਰੇ ਘਰ ਜਾਣਾ ਆ, ਮਾਂ ਬਣਨਾ, ਇੱਕ ਔਰਤ ਬਣਨਾ ਆ, ਜੋ ਪਰਮਾਤਮਾ ਵੱਲੋਂ ਕਹਿੰਦੇ ਹੁੰਦੇ ਆ ਵੀ ਇਹ ਬਖਸ਼ਿਆ ਗਿਆ ਆ। ਤੇ ਆਪਾਂ ਨੂੰ ਆਪਣੀ ਬੱਚੀਆਂ ਦਾ ਇਸ ਤਰ੍ਹਾਂ ਜਿਹੜਾ ਆ ਖਿਆਲ ਰੱਖਣਾ ਚਾਹੀਦਾ ਆ, ਕਿ ਉਹ ਬੱਚੀਆਂ ਨੂੰ ਕਿਹਨਾਂ ਨੇ ਦੱਸਣਾ ਹੁੰਦਾ, ਇੱਕ ਮਾਂ ਹੀ ਤਾਂ ਹੈ ਜਿਹੜੀ ਇਹ ਸਭ ਕੁਝ ਸਮਝਾ ਸਕਦੀ ਆ। ਤੇ ਆਪਣੀਆਂ ਬੱਚੀਆਂ ਦਾ ਖਿਆਲ ਰੱਖੋ। ਜੇ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਮਿਲਾਂਗੇ ਆਪਾਂ ਇੱਕ ਨਵੇਂ ਵਿਸ਼ੇ ਤੇ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।